ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਕੋਈ ਸਾਡਾ ਵੱਟ ਦਾ ਰੋਲਾ ਨਹੀਂ ਕਿਸੇ ਨੂੰ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਲੱਚਰ ਤਾਂ ਨਾ ਫਲਾਓ ਬਸ ਸਾਫ਼ ਸੁਥਰਾ ਰਹਿਣ ਦਿਓ ਬੱਚੇ ਫੋਨ ਚ ਲਾਉਂਦੇ ਆ ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ ਤੁਸੀਂ ਵੀ ਫੈਮਿਲੀ ਵਾਲੇ ਹੈਗੇ ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ ਇੰਸਟਾਗ੍ਰam ਫੇਸਬੁੱਕ ਚ ਲਾਉਣਾ ਤਾਂ ਸਹੀ ਕੋਈ ਗੱਲਬਾਤ ਹੈ ਵੀ ਜੋ ਹੈ ਜ਼ਿੰਮੇਵਾਰੀ ਉਹ ਸਿੱਖ ਲੈਣਗੇ ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ ਬੱਚਿਆਂ ਤੇ ਰੇਪ ਹੋ ਹੀ ਜਾਂਦੇ ਆ ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ ਕੀ ਕਰਾਂਗੇ ਨਸਲਾਂ ਖਤਮ ਹੋਈ ਜਾਂਦੀਆਂ ਪਰ ਹੌਣੇ ਬਹੁਤ 5-4 ਸਾਲ ਇਹ ਕੁਛ ਹੀ ਦੇਖਿਆ ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ ਪਰ ਨਹੀਂ ਸਮਝੀ ਹੁਣ ਕੀ ਕਰਕੇ ਕੋਈ ਨਾ ਰਾਹ ਪਹਿ ਜਾਣਗੇ ਤੇ ਬਾਹ ਪਹਿ ਜਾਣਗੇ ਹੁਣ ਪੰਜਾਬ 'ਚ ਜੇ ਮੈਂ ਵਿਚਰੂੰਗਾ ਨਾ ਮੇਰੀਆਂ ਮੇਰੇ ਉਹ ਦੋ ਭਰਾ ਸਾਜਿੰਗਾ ਖਬਾਗਾ ਪਾ ਮਾ ਪਾਈ ਜਸਪ੍ਰੀ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ ਉਹ ਦੋਨੇ ਅਰੈਸਟ ਹੋਏ ਨੇ ਕੇਸ ਦਰਜ ਹੋ ਜਾਆ ਵਿਆ ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ ਮੈਂ ਹੁਣ ਪੰਜਾਬ ਚ ਵਿਚਰੂੰਗਾ ਕਿਸੇ ਗੱਲ ਨਾਲ ਹੀ ਵਿਚਰੂੰਗਾ ਐ ਪਹਿਲੋਂ ਕੋਈ ਨਹੀਂ ਵੀ ਮੈਨੂੰ ਤੁਸੀਂ ਐਂ ਫਰਿਆ ਫਰਾ ਦੇਖੋਗੇ ਜਿਨ੍ਹਾਂ ਦੀ ਵੀਡੀਓ ਸ਼ੋ ਹੋਗੀ ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸੰਗ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਆਉਣਾ ਇੱਕ ਵਾਰੀ ਸਿਰਫ ਵੀ ਆ ਵੀਡੀਓ ਬੰਦ ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ ਅਸੀਂ ਤਾਂ ਇੱਜਤ ਨਾਲ ਵੇਖਾਂ ਇੱਜਤਾਂ ਵੇਖਣੀ ਹੈ ਇੱਜਤ ਨਾਲ ਰਹਿਣਾ ਜੇ ਕਿਸੇ ਨੇ ਭੁੱਲ ਭੁਲੇਖੇ ਵੀ ਭਾਵੇਂ ਉਹ ਸਿਕਿਉਰਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ ਡਬਲ ਮੀਨਿੰਗਾ ਚੱਲਣਗੇ ਲੱਚਰ ਤਾਂ ਪੰਜਾਬ 'ਚ ਚੱਲੂਗੀ ਪਟਾਕੇ ਵੇਖੋ ਕਿਵੇਂ ਪੈਂਦੇ ਫਿਰ ਤੁਸੀਂ ਜੇ ਰਾਹ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ ਬਦਲ ਸਕਦੇ ਅਸੀਂ ਕਿਉਂ ਆਪਦੇ ਰਾਹ ਚੇਂਜ ਕਰ ਗਏ ਭਾਈ ਅਸੀਂ ਆਪਣੀਆਂ ਅੱਖਾਂ ਨੂੰ ਥੱਲੇ ਨਹੀਂ ਸੱਟ ਸਕਦੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼ ਓਕੇ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਦੇਖੋ ਦੇਖੋ ਜੀ ਸੋਣਿਆ ਧਿਆਨ ਨਾਲ ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਪਰਿਵਾਰ ਚ ਬਹਿ ਕੇ ਨਾ ਸੁਣ ਲਿਆ ਕੀ ਕਿਹਾ ਉਹਨੇ ਕਹਿੰਦਾ ਵੀ ਇਹ ਜਾੜੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨੋਰੰਜਨ ਲਈ ਮਢੀ ਰਸਤੇ ਬਣਾਉਂਦੇ ਆ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਇਹਨਾਂ ਨੂੰ ਪ੍ਰੋਡਿਊਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ ਕੀ ਕਹਿੰਦਾ ਇਹ ਬੰਦਾ ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕੁੜੀਆਂ ਬੁੜੀਆਂ ਪਾਸੇ ਰਹਿਣ ਐਂ ਕਹਿੰਦਾ ਨਾ ਐ ਕਿਵੇਂ ਗਾਲਾਂ ਨਿਕਲ ਜਾਂਦੀਆਂ ਲਗਾਮ ਪਾਵਾਂਗੇ ਜ਼ੁਬਾਨ ਨੂੰ ਤੇਰੀ ਨੂੰ ਅਸੀਂ ਫਿੱਟੇ ਮੂੰਹ ਕਹਿ ਦੋ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚੈਨਾ ਤੁਰ ਖਾਲਾ ਜੀ ਦਾ ਵਾਰਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਣਾ ਨਿਕਲ ਜਾਂਦੇਗਾ ਅਸੀਂ ਵੀ ਕਹਾਂਗੇ ਸਾਥੇ ਤੇ ਤਾਪ ਬੰਦਾ ਮਰ ਜਾਂਦਾ ਭਾਈ ਸਾਡੇ ਤਾਂ ਬੱਸ ਦਾ ਰੋਗ ਨਹੀਂ ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਫੋਨਾਂ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੱਚਰ ਤਾਂ ਫਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ ਤੁਸੀਂ ਆਏ ਚੱਲੋ ਫਿਰ ਅਸੀਂ ਆਏ ਚੱਲਾਂਗੇ ਵੇਖੀ ਚੱਲੂ ਕੋਈ ਚੱਕਰ ਨਹੀਂ ਪੰਜਾਬ ਦੇ ਵਿੱਚ ਨਗੇਜਤਾ ਗਾਲੀ ਗਲੋਚ ਤੇ ਲੱਚਰਤਾ ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ ਕੁੜੀਆਂ ਬੰਦੇ ਬੁੜੀਆਂ ਜੋ ਵੀ ਆ ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ-ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਮ ਬਦਲਦੇ ਉਹ ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ ਸਿਰ ਹਾਜ਼ਰ ਆ ਸਿਰ ਵੜਾ ਦੂੰਗਾ ਮੈਂ ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ ਅਜੇ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਹੈ ਪੂਰੀ ਕੀਤੀ ਆ ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ ਲੱਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਇਹ ਗੱਲਾਂ ਤੇ ਪੜਦੇ ਪਾਉਣ ਲਈ ਸਫਾਈਆਂ ਜੀਆਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਬੋਲ ਤਾਂ ਸਕੋਗੇ ਤੁਸੀਂ ਸੁਣ ਨਹੀਂ ਸਕਦੇ ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ ਮੂੰਹ ਕੰਨ ਬੰਦ ਕਰ ਦੂੰ ਸਾਰੇ ਮੈਂ ਮੈਨੂੰ ਥੂਲੀ ਚੜਨਾ ਪੈ ਜੇ ਮੇਰਾ ਅਨਕਾਊਂਟਰ ਹੋ ਜੇ ਮੈਨੂੰ ਉਮਰ ਕੈਦ ਹੋ ਜੇ ਚਾਹੇ ਮੈਨੂੰ ਕੁਝ ਵੀ ਹੋ ਜੇ ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲੱਚਰਤਾ ਭੁਲਾਉ ਨਹੀਂ ਦੇਣੀਗੀ ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ ਮੈਂ ਹਮੇਸ਼ਾ ਇਹ ਗੱਲ ਆਖੀ ਆ ਪਹਿਲਾਂ ਵੀ ਆਖੀ ਆ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ ਚਾਹੀਏ ਅਸੀਂ ਕਈ ਆ ਵੀ ਸਾਡੀ ਗਿਣਤੀ ਘਟਾ ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਰਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਨਨੇ ਆ ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ ਹੁਰਕੇ ਜੋ ਭਰਾ ਨੇ ਮੇਰੇ ਮੈਂ ਕੱਢੂੰਗਾ ਮੈਂ ਪੈਰ ਵਾਈ ਕਰੂੰਗਾ ਮੈਂ ਹੈਗਾ ਬੈਠਾ ਹਾਜੀ ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ ਕਈ ਵਾਰੀ ਤੁਹਾਨੂੰ ਕੋਈ ਪਾਸ਼ੇ ਮੇਰੇ ਨਾਲ ਫੋਟੋ ਦਿਖਾਵੇ ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ ਪੈਸਾ ਨਹੀਂ ਦੇਣਾ ਕਿਸੇ ਨੂੰ ਪੈਸੇ ਦੀ ਲੋੜ ਨਹੀਂ ਹੈ ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਐਵੇਂ ਨਾ ਕੋਈ ਸਾਡੀ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ ਜੋ ਹੈਗਾ ਬਸ ਠੀਕ ਆ ਜੋ ਹੋਣਾ ਹੋਈ ਜਾਣਾਗਾ ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕਮ ਗੱਲਾਂ ਬਾਤਾਂ ਦਾ ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ ਸਾਡਾ ਕਿਸੇ ਨਾਲ ਕੋਈ ਨਿਚੀ ਬੈਰ ਨਹੀਂ ਹੈ ਬਸ ਇੱਜ਼ਤ ਨਾ ਰੋ ਤੇ ਇੱਜ਼ਤ ਨਾ ਰਹਿਣ ਦਿਓ ਬਸ ਇੰਨੀ ਕੁ ਗੱਲ ਬਾਤ ਹੈ ਗਾਲੀ ਗਲੋਚ ਨਾ ਕਰੋ ਨਿਊਡਿਟੀ ਨਾ ਵਧਾਓ ਲੱਚਰਤਾ ਨਾ ਵਧਾਓ ਬੱਚਿਆਂ ਨੂੰ ਸੇਫ ਰੱਖੋ ਰੇਪ ਬਹੁਤ ਵਧੀ ਜਾਂਦੇ ਆ ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ ਤੇ ਕੋਈ ਨਾ ਫਿਰ ਫਿਰ ਕਿੱਟੀ ਗੱਲ ਪਾਰਕਿੰਗ ਆ ਹੋਰ ਬਹੁਤ ਹਨੇ ਤਰੀਕੇ ਹੋਰ ਵੀ ਬਹੁਤ ਨੇ ਸਮਝ ਗਏ ਭਰਾ ਬਣ ਕੇ ਰਹੋਗੇ ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ ਅਸੀਂ ਗਵਰਨਮੈਂਟ ਦੇ ਅਸੂਲ ਤੋੜਾਂਗੇ ਸਾਨੂੰ ਸਾਨੂੰ ਸਜ਼ਾ ਮਿਲੇ ਅਸੀਂ ਸਜ਼ਾ ਭੁਗਤਾਂਗੇ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ ਇਹ ਇਰਖਤ ਤੱਕ ਕੋਈ ਵੀ ਗੱਲ ਨਾ ਪਹੁੰਚਦੀ ਦੀਪਕਾ ਲੋਸਰਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤੇ ਉਹ ਆ ਨਾ ਕਰ ਦੇ ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ ਸੁਧਰ ਜੂਗੀ ਸੰਭਲ ਜੂਗੀ ਦਾ ਠੀਕ ਨਹੀਂ ਤਾਂ ਚਲੋ ਕੋਈ ਨਾ ਪ੍ਰੋਡੂਸਰ ਲਈ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲਬਾਤ ਨੂੰ ਹੁਣ ਵੀ ਤਾਂ ਤਰੀਕਾ ਪੈਂਦਗਾ ਹੀ ਆ ਇਹਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਹੈ ਕਿ ਕੁੱਤੇ ਦੀਆਂ ਪੂੰਛਾਂ ਵੱਡੀਆਂ ਬਿਨਾਂ ਸਿੱਧੀਆਂ ਨਹੀਂ ਹੁੰਦੀਆਂ। ਚਲੋ ਕੋਈ ਨਾ। ਮੈਂ ਅਮਰਿਤਪਾਲ ਸਿੰਘ ਮਹਿਰੋਂ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤ ਹੇ ਲੋ ਧੰਨਵਾਦ ਕਰਦਾ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜ਼ਬਾਤੀ ਜੇ ਬੰਤੇ ਆ। ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ। ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ, ਸੋਸ਼ਲ ਮੀਡੀਆ ਤੇ ਜੋ ਸਾਡਾ ਸਭਿਆਚਾਰ ਆ ਉਹ ਦੇਣਾ ਚਾਹੁੰਦੇ ਆ ਇਹ ਉਹੀ ਪੜਨ ਵੀ ਚਾਰ ਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤਤੰਗਾਤਾਂ ਵੰਗਾ ਆਰੇ ਰੰਬਿੰਗਾ ਖੋਪੜ ਲੈਣੇ ਸ਼ਹੀਦਾਂ ਨੂੰ ਜਾਣਣਾ ਇਸ ਕਰਕੇ ਕਮਾਈ ਚੀਨੇ ਅੰਨੇ ਨਾ ਹੋ ਜਿਓ ਕਿ ਸਾਡੇ ਵਰਗੇ ਤਾਂ ਇੱਕੋ ਘੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਿਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਹੀ ਵਿਕ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅਡਿਕ ਕਰੂੰਗਾ ਮੈਂ ਦੇਖੂੰਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਈਂ ਸੁਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਂ ਇੱਕ ਸੁਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ ਜੇ ਇਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਉੱਤੇ ਹੀ ਪੁੱਤ ਹੈਗੇ ਆ ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ ਉਹ ਅਸੀਂ ਡਿਲੀਟ ਕਰਾਤਾ ਅੱਜ ਤੋਂ ਬਾਅਦ ਇਹ ਨਹੀਂ ਹੋਣਗੇ ਤੇ ਤਾਂ ਠੀਕ ਆ ਤਿੰਨੇ ਹੀ ਫਿਰ ਦੇਖੋ ਘਰ ਬਣਦਾ ਕੀ ਆ ਦੇਖੋ ਅੱਗੇ ਅੱਗੇ ਹੁੰਦਾ ਕੀ ਆ ਮੈਂ ਪਿੱਛੇ ਹਟਣ ਵਾਲਾ ਨਹੀਂ ਹਾਂ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤੋਂ ਗੱਲਾਂ ਹੋ ਜਾਂਦੀਆਂ ਮੈਂ ਇਦਾਂ ਦਾ ਹੀ ਆ ਇਤਾਂ ਦਾ ਹੀ ਮੈਂ ਬਦਲ ਨਹੀਂ ਸਕਦਾ ਤੇ ਨਾ ਮੈਂ ਕੱਲ ਬਦਲਿਆ ਤੇ ਨਾ ਮੈਂ ਅੱਜ ਬਦਲਿਆ ਚਾਹੇ ਪਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਛਤ ਨੂੰ ਬਰਕਰਾਰ ਰੱਖਾਂਗੇ ਭੁੱਲਾ ਚੁੱਕਾ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ